ਸਰਕਾਰ ਤਾਂ ਕੰਟੀਨਿਊਸ ਪ੍ਰੋਸੈਸ ਹੁੰਦੀ ਹੈ, ਚਾਹੇ ਕਾਂਗਰਸ ਸਰਕਾਰ ਵੇਲੇ ਹੋਇਆ ਹੋਏਗਾ।
92 ਬੇਅੰਤ ਸਿੰਘ ਨੇ ਕੀਤਾ ਸੀ।
ਸਵਾਲ ਇਹ ਹੈਗਾ ਕਿ ਵੀ ਸਰਕਾਰ ਤੇ ਕੰਟੀਨਿਊਸ ਪ੍ਰੋਸੈਸ ਹੈ, ਪਾਰਟੀਆਂ ਆਉਂਦੀਆਂ, ਚੇਂਜ ਹੋ ਜਾਂਦੀਆਂ, ਲੇਕਿਨ ਇਹ ਸਰਕਾਰ ਨੇ ਹੀ ਕੀਤਾ ਤੇ ਪਰਪਸ ਚੇਂਜ ਨਹੀਂ ਕਰ ਸਕਦੇ। ਇੰਡਸਟਰੀਅਲ ਪਲਾਟ ਹੈ, ਇੰਡਸਟਰੀਜ਼ ਲਈ ਯੂਜ਼ ਹੋਣਾ, ਇੰਡਸਟਰੀਅਲ ਪਾਰਕ ਲਈ ਯੂਜ਼ ਹੋਣਾ ਹੈ, ਪਰਪਸ ਨਹੀਂ ਚੇਂਜ ਹੋ ਸਕਦਾ।
10 ਸਾਲ ਤੁਹਾਡੀ ਸਰਕਾਰ ਵੀ ਰਹੀ ਹੈ, ਉਦੋਂ ਕਿਉਂ ਨਹੀਂ ਕੀਤਾ?
ਹਾਂਜੀ?
10 ਸਾਲ ਤੁਹਾਡੀ ਸਰਕਾਰ ਵੀ ਰਹੀ ਹੈ।
ਭਾਈ ਸਾਹਿਬ, ਮੇਰੇ ਨੋਟਿਸ ਆਇਆ, ਮੈਂ ਤੁਹਾਡੇ ਨਾਲ ਗੱਲ ਕਰਤੀ ਹੈ।
ਸਰ, ਲੁਧਿਆਣਾ
ਬੇਟਾ, ਆਪਾਂ ਜਿਸ ਇਸ਼ੂ ਤੇ ਅੱਜ ਗੱਲ ਕਰ ਰਹੇ ਹਾਂ, ਉਸ ਤੇ ਆਪਾਂ ਜ਼ਰਾ ਰਹੀਏ, ਬੈਟਰ ਰਹੇਗਾ। ਹਾਂਜੀ, ਬਿਲਕੁਲ ਬਿਲਕੁਲ, ਲੁਧਿਆਣਾ ਵੈਸਟ ਦਾ ਹੀ ਹੈ। ਦੇਖੋ, ਸੰਜੀਵ ਅਰੋੜਾ ਫਰਾਡਸਟਰ ਹੈ, ਭਾਰਤ ਭੂਸ਼ਣ ਆਸ਼ੂ, ਇਹਦੇ ਕਿੰਨੇ ਸਕੈਮ ਹੈ, ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਪਤਾ ਹੈ। ਤੇ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ, ਫਰੈਸ਼ ਕੈਂਡੀਡੇਟ ਹੈ, ਸਾਫ ਸੁਥਰਾ ਕੈਂਡੀਡੇਟ ਹੈ। Thank you.
Thank you.
Aam Aadmi party ਨੇ ਨਹੀਂ ਕਰਾਇਆ। ਸਾਡੇ ਵਿੱਚ ਸ਼੍ਰੀ ਮਨੋਰੰਜਨ ਕਾਲੀਆ ਜੀ ਨੇ, ਆਪ ਸਾਬਕਾ ਵਿਧਾਇਕ ਦਲ ਨੇਤਾ ਨੇ, ਪੰਜਾਬ ਦੇ ਬੀਜੇਪੀ ਦੇ ਸਾਬਕਾ ਮੰਤਰੀ ਨੇ ਤਿੰਨ ਵਾਰ, ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਨੇ, ਯੁਵਾ ਮੋਰਚਾ ਦੇ ਵੀ ਸੂਬਾ ਪ੍ਰਧਾਨ ਰਹੇ ਔਰ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ 'ਚ ਵਿਪਕਸ਼ ਦੇ ਨੇਤਾ ਵੀ ਰਹੇ। ਇੱਥੇ ਲਗਾਤਾਰ ਡਟੇ ਹੋਏ ਨੇ, ਪਾਰਟੀ ਦੀ ਸੇਵਾ 'ਚ ਲੱਗੇ ਹੋਏ ਨੇ ਔਰ ਅੱਜ ਆਪ ਸਭ ਦੇ ਨਾਲ ਰੂਬਰੂ ਹੋਣ ਵਾਸਤੇ ਆਏ ਨੇ। ਤੇ ਮੈਂ ਬਿਨਾਂ ਦੇਰੀ ਦੇ ਬੇਨਤੀ ਕਰਾਂਗਾ ਕਾਲੀਆ ਜੀ ਨੂੰ ਕਿ ਅੱਜ ਦਾ ਜਿਹੜਾ ਮੁੱਦਾ ਹੈ, ਉਹਦੇ ਉੱਪਰ ਗੱਲਬਾਤ ਕਰਨ। ਹੈਗਾ ਹੈ, ਲਗਾਤਾਰ ਉਹ ਝੂਠ ਬੋਲਣ ਦਾ ਕੰਮ, ਮਿਸ ਇਨਫੋਰਮੇਸ਼ਨ ਦਾ ਕੰਮ, ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਨੇ। ਬੜਾ ਅੱਛਾ ਸਲੋਗਨ ਹੈ।
ਉਹ ਚੇਂਜ ਨਹੀਂ ਹੋ ਸਕਦਾ। ਇਹਦੀਆਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਵੀ ਹੈ ਤੇ ਜੇ ਇਨ ਕੇਸ ਉਹ ਪਰਪਸ ਉਸ ਪਰਪਸ ਲਈ ਯੂਜ਼ ਨਹੀਂ ਹੁੰਦਾ ਤੇ ਸਰਕਾਰ ਨੂੰ ਵੀ ਵਾਪਸ ਕਰਨਾ ਪੈਂਦਾ। ਲੇਕਿਨ ਸੰਜੀਵ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਮੁੱਖ ਮੰਤਰੀ, ਆਪ ਸੁਪਰੀਮੋ ਜਿਹੜੇ ਕੱਟੜ ਇਮਾਨਦਾਰ ਕਹਿੰਦੇ ਸੀਗੇ, ਇਹ ਜਿਹੜਾ ਇੰਡਸਟਰੀਅਲ ਫਰਾਡ ਕੀਤਾ, ਕਹਿੰਦੇ ਕ੍ਰਾਂਤੀ ਹੈ, ਇੰਡਸਟਰੀਅਲ ਫਰਾਡ ਕੀਤਾ ਇਸ ਬੰਦੇ ਨੇ, ਉਸ ਨੂੰ ਉਮੀਦਵਾਰ ਬਣਾਇਆ। ਕਿਆ ਉਹ ਇਸ ਦੀ ਜਾਂਚ ਕਰਨਗੇ? ਕਿਆ ਇਸ ਦੀ ਜ਼ਿੰਮੇਵਾਰੀ ਲੈਣਗੇ? ਕਿਉਂਕਿ ਇਹ ਇੰਡਸਟਰੀਅਲ ਪਾਰਕ ਜਿਹੜਾ ਹੈ, ਕਿਉਂਕਿ ਇੰਡਸਟਰੀਅਲ ਲੈਂਡ, ਸਸਤੀ ਲੈਂਡ ਐਕਵਾਇਰ ਹੁੰਦੀ ਹੈ ਜਦੋਂ ਗਵਰਨਮੈਂਟ ਕਰ। ਕੱਲ ਅਰਵਿੰਦ ਕੇਜਰੀਵਾਲ ਹੁਣੀ, ਆਪ ਸੁਪਰੀਮੋ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ Ease of doing business, fast track portal for industries ਜਿਹੜਾ ਹੈ ਲਾਂਚ ਕੀਤਾ। ਉਹਦਾ ਨਾਮ ਉਹਨਾਂ ਨੇ ਪੰਜਾਬ ਉਦਯੋਗ ਕ੍ਰਾਂਤੀ ਰੱਖਿਆ। ਪਹਿਲਾਂ ਵੀ ਇੱਕ ਕ੍ਰਾਂਤੀ ਹੋਰ ਲਾਂਚ ਹੋਈ ਸੀ, ਪੰਜਾਬ ਸਿੱਖਿਆ ਕ੍ਰਾਂਤੀ। ਵੈਸੇ ਮਨੋਜ ਕੁਮਾਰ ਨੇ ਇੱਕ ਕ੍ਰਾਂਤੀ ਲਾਂਚ ਕੀਤੀ ਸੀ, ਇਹ ਦੋ ਦੋ ਕਰ ਰਹੇ ਹੈ। ਔਰ ਇੱਕ ਕ੍ਰਾਂਤੀ ਜਿਸ ਦਾ ਮੈਂ ਜ਼ਿਕਰ ਕਰਾਂਗਾ ਆਮ ਆਦਮੀ ਪਾਰਟੀ ਦੀ, ਕਿ ਉਹ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਲੁਧਿਆਣਾ ਵੈਸਟ ਚੋਂ ਸੰਜੀਵ ਅਰੋੜਾ ਜੀ, ਉਹਨਾਂ ਦੀ ਕੰਪਨੀ ਰਿਤੇਸ਼ ਪ੍ਰਾਪਰਟੀਜ਼ ਐਂਡ ਇੰਡਸਟਰੀਜ਼ ਲਿਮਟਿਡ, ਉਹਨੂੰ ਇੱਕ 43 ਏਕੜ ਦਾ ਇੰਡਸਟਰੀਅਲ ਪਲਾਟ ਅਲਾਟ ਕੀਤਾ ਗਿਆ ਸੀ ਔਰ ਉਹਨਾਂ ਨੇ ਇਸ ਦੇ ਉੱਤੇ ਇੰਡਸਟਰੀਅਲ ਪਾਰਕ ਡਿਵੈਲਪ ਕਰਨਾ ਸੀ, ਲੇਕਿਨ ਉਹਨਾਂ ਨੇ ਇੰਡਸਟਰੀਅਲ ਪਾਰਕ ਡਿਵੈਲਪ ਕਰਨ ਦੀ ਥਾਂ ਰੈਜ਼ੀਡੈਂਸ਼ੀਅਲ ਬਿਲਡਿੰਗਸ ਲਈ ਯੂਜ਼ ਕੀਤਾ, ਕਮਰਸ਼ੀਅਲ ਕੰਪਲੈਕਸ ਲਈ ਯੂਜ਼ ਕੀਤਾ, ਹੈਂਪਟਨ ਹੋਮਸ ਦੇ ਨਾਮ ਦੇ ਉੱਤੇ। ਜਦ ਕਿ ਜਦੋਂ ਵੀ ਕੋਈ ਜਗ੍ਹਾ ਐਕਵਾਇਰ ਹੁੰਦੀ ਹੈ, ਸਰਕਾਰ ਕਰਦੀ ਹੈ, ਤਾਂ ਉੱਤੇ ਲਿਖਿਆ ਜਾਂਦਾ ਕਿ ਕਿਸ ਪਰਪਸ ਲਈ ਅਲਾਟ ਕੀਤੀ ਹੈ, ਐਕਵਾਇਰ ਕਰ ਰਹੇ ਹੋ, ਔਰ that land has to be used.